ਸਤਨਾਮ ਵਾਹਿਗੁਰੂ ਸਾਹਿਬ ਜੀ। ਸਾਵਨ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਸਾਵਨ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ, ਦਿਸਨ ਸਭੇ ਛਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਵਨ ਤਿਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਨੈ ਨੂੰ ਮਨ ਲੋਚਦਾ, ਕਰਮ ਮਿਲਾਵਨ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਾਇਆ ਕਰ, ਸ਼ਬਦ ਸਵਾਰਨ ਹਾਰ। ਸਾਵਨ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰਹਾਰ। ਨਾਨਕ ਹਰ ਜੀ ਮਾਇਆ ਕਰ, ਸ਼ਬਦ ਸਵਾਰਨ ਹਾਰ। ਸਾਵਨ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਤਖਤ ਸਿੰਘਾਸਨ ਦੇ ਮਾਲਕ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਸਤ ਸੰਗੀ ਜਨੋ, ਵੱਡ ਭਾਗੇ ਹੋ।
ਮਹਾਰਾਜ ਸਤਿਗੁਰਾਂ ਦੀ ਪਾਵਨ ਅੰਦਰ ਪਿਆਰੇ ਵਾਰੇ ਹੋ
ਆਪ ਜੀਆਂ ਨੇ ਗੁਰਬਾਣੀ ਕੀਰਤਨ ਆਸਾ ਕੀ ਵਾਰ ਦਾ ਕੀਰਤਨ ਸਰਵਨ ਕਰਕੇ ਆਨੰਦ ਮਾਣਿਆ।
ਬਾਣੀ ਕੀਰਤਨ ਆਸਾ ਦਾ ਕੀਰਤਨ ਮਾਣਿਆ।
ਤੇ ਸਮਾਂ ਹੋਇਆ ਗੁਰ ਸ਼ਬਦ ਵਿਚਾਰ ਦਾ। ਅੱਜ ਸਾਵਨ ਮਹੀਨੇ ਦੀ ਸੰਗਰਾਂਦ ਦੀ ਆਰੰਭਤਾ ਹੈ ਤੇ ਆਪ ਜੀਆਂ ਨੇ ਬਾਰਾਂ ਮਾਹ ਮਾਝ ਵਿੱਚੋਂ ਸਾਵਨ ਮਹੀਨੇ ਦਾ ਮੂਲ ਪਾਠ ਸਰਵਨ ਕੀਤਾ ਹੈ। ਕੁਝ ਕੁ ਮਿੰਟਾਂ ਵਾਸਤੇ ਆਪਾਂ ਇਸ ਸਾਵਨ ਮਹੀਨੇ ਦੇ ਰਾਹੀਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਤਰਸ ਕੀਤਾ ਹੈ, ਸਾਡਾ ਭਲਾ ਕਰਨ ਵਾਸਤੇ ਸਾਨੂੰ ਉਪਦੇਸ਼ ਦਿੱਤਾ ਹੈ, ਉਹਦੀ ਵਿਚਾਰ ਕਰਨੀ ਹੈ। ਆਪ ਸਮੂਹ ਸੰਗਤ ਬੜੀ ਇਕਾਗਰਤਾ, ਬੜੇ ਧਿਆਨ ਦੇ ਨਾਲ ਗੁਰੂ ਕੀ ਬਾਣੀ ਦੀ ਵਿਚਾਰ ਨੂੰ ਸਰਵਨ ਕਰਦੇ ਹੋ ਅਤੇ ਬਹੁਤ ਜ਼ਿਆਦਾ ਮਾਣ ਸਤਿਕਾਰ ਵੀ ਕਰਦੇ ਹੋ। ਆਓ ਜੋ ਇਹ ਮਹੀਨਾ ਆਰੰਭ ਹੋਇਆ, ਇਹਦੀ ਵਿਚਾਰ ਦੇ ਨਾਲ ਜੁੜੀਏ। ਸਾਵਨ ਸਰਸੀ ਕਾਮਨੀ, ਚਰਨ ਕਮਲ ਸਿਉ ਪਿਆਰ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ, ਜਿਵੇਂ ਸਾਵਨ ਦੇ ਮਹੀਨੇ ਵਿੱਚ ਬਾਹਰ ਜਦੋਂ ਬਰਸਾਤ ਹੁੰਦੀ ਏ, ਮੀਂਹ ਪੈਂਦਾ ਆ ਤੇ ਸਾਰੀ ਬਨਸਪਤੀ ਔਰ ਜੀਵ ਜੰਤੂ ਸਾਰੇ ਹਰਿਆਵਲਤਾ ਤੇ ਖੇੜੇ ਦੇ ਸਹਿਤ ਹੋ ਜਾਂਦੇ ਨੇ। ਮਹਾਰਾਜ ਬਾਣੀ ਵਿੱਚ ਲਿਖਦੇ ਨੇ, ਮੀਂਹੋਂ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਸਤਿਗੁਰੂ ਕਹਿਣ ਲੱਗੇ, ਬਾਹਰ ਬਰਸਾਤ ਹੋਵੇ ਤੇ ਗੁਰਮੁਖੋ ਹਰ ਇੱਕ ਚੀਜ਼ ਹਰਿਆਵਲਤਾ ਦੇ ਸਹਿਤ, ਖੇੜੇ ਦੇ ਸਹਿਤ ਤੇ ਧਰਤੀ ਵੀ ਠੰਡੀ ਠਾਰ ਹੋ ਜਾਂਦੀ ਏ। ਸਤਿਗੁਰੂ ਕਹਿਣ ਲੱਗੇ, ਇਸੇ ਤਰ੍ਹਾਂ ਸਾਵਨ ਸਰਸੀ ਕਾਮਨੀ, ਉਹ ਜੀਵ ਆਤਮਾ ਸਹਿਤ ਰਸਾਂ ਦੇ ਹੋ ਗਈ, ਉਹ ਜੀਵ ਆਤਮਾ ਖੇੜੇ ਦੇ ਸਹਿਤ ਹੋ ਗਈ, ਜਿਹਦਾ ਗੁਰੂ ਦੇ ਚਰਨ ਕਮਲਾਂ ਨਾਲ ਪਿਆਰ ਬਣ ਗਿਆ। ਗੁਰੂ ਦੇ ਚਰਨ ਕਮਲਾਂ ਨਾਲ ਪਿਆਰ ਬਣ ਜਾਣਾ ਇਹ ਤੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਵੈਸੇ ਦੁਨੀਆ ਕੋਈ ਕਿਤੇ ਨੇਹ ਲਾਈ ਬੈਠਾ ਹੈ, ਕੋਈ ਕਿਤੇ ਨੇਹ ਲਾਈ ਬੈਠਾ ਹੈ। ਸਤਿਗੁਰੂ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਮਹਾਰਾਜ ਕਹਿਣ ਲੱਗੇ, ਸੰਸਾਰ ਦੀ ਪ੍ਰੀਤ ਝੂਠੀ ਹੈ, ਸਾਰੇ ਆਪਣੇ ਆਪਣੇ ਮਤਲਬ ਨਾਲ ਜੁੜੇ ਨੇ। ਨੇੜੇ ਤੋਂ ਨੇੜੇ ਦਾ ਰਿਸ਼ਤਾ ਵੀ ਇੱਕ ਦੂਜੇ ਨਾਲ ਮਤਲਬ ਕਰਕੇ ਜੁੜਿਆ। ਇਸ ਲਈ ਮਹਾਰਾਜ ਕਹਿਣ ਲੱਗੇ, ਜਿਹੜੀ ਗੁਰੂ ਦੀ ਪ੍ਰੀਤੀ ਹੈ, ਗੁਰੂ ਦੇ ਨਾਮ ਨਾਲ ਪਿਆਰ ਕਰਨਾ, ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਇਸ ਲਈ ਉਹ ਜੀਵ ਆਤਮਾ, ਉਹ ਰੂਹ ਆਨੰਦ ਤੇ ਆਤਮਿਕ ਖੇੜੇ ਦੇ ਸਹਿਤ ਹੋ ਗਈ, ਜਿਹਦਾ ਗੁਰੂ ਦੇ ਚਰਨ ਕਮਲਾਂ ਨਾਲ ਪਿਆਰ ਬਣ ਗਿਆ। ਤੇ ਪਿਆਰ ਇੰਨਾ ਕੁ ਬਣ ਗਿਆ ਕਿ ਗੁਰੂ ਨੇ ਕੋਈ ਫਰਮਾਨ, ਕੋਈ ਹੁਕਮ ਕੀਤਾ ਤੇ ਅੱਗੋਂ ਸਿੱਖ ਸਿਰ ਝੁਕਾ ਕੇ ਕਹਿੰਦਾ, ਸਤਿਗੁਰੂ ਤੁਹਾਡਾ ਹੁਕਮ ਮੇਰੇ ਸਿਰ ਮੱਥੇ, ਮੈਂ ਤੁਹਾਡੇ ਹੁਕਮ ਉੱਪਰ ਕੋਈ ਵਿਚਾਰ ਨਹੀਂ ਕਰ ਸਕਦਾ, ਕੋਈ ਸੋਚ ਨਹੀਂ ਸਕਦਾ। ਮਹਾਰਾਜ ਤੁਹਾਡਾ ਹੁਕਮ ਤੇ ਸਿਰ ਝੁਕਾ ਕੇ ਮੰਨਿਆ ਜਾਂਦਾ ਹੈ, ਫਰਮਾਨ ਤੇਰਾ ਸਿਰੈ ਊਪਰ ਫਿਰ ਨਾ ਕਰਤ ਵਿਚਾਰ।
ਪਰ ਚਾਰ ਦਰਿਆ ਦਰਿਆ ਚਾਰ ਦੇ
ਤੂੰ ਹੀ ਦਰਿਆ ਤੂੰ ਹੀ ਕਰਿਆ, ਤੁਜੈ ਤੇ ਨਿਸਤਾਰ। ਬੰਦੇ ਬੰਦਗੀ ਇਕ ਤਿਆਰ, ਸਾਹਿਬ ਰੋਸ ਧਰੋਂ ਕੇ ਪਿਆਰ।
ਚਾਰ ਚਾਰ
ਕਹਿ ਕਬੀਰ ਗੁਲਾਮ ਘਰ ਕਾ, ਜੀ ਆਏ ਭਾਵੇਂ ਮਾਰ।
ਕਾ ਆਏ ਮਾਰ
ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਈ ਹੈ ਨਾਰ।
ਤੇਰਾ ਚਾਰ
ਮਹਾਰਾਜ ਤੁਹਾਡੇ ਚਰਨ ਕਮਲਾਂ ਦਾ ਪਿਆਰ, ਤੁਹਾਡੇ ਨਾਮ ਨਾਲ ਕੀਤੀ ਹੋਈ ਪ੍ਰੀਤੀ, ਇਸ ਤਰ੍ਹਾਂ ਮੇਰੇ ਜੀਵਨ ਦਾ ਜਿੰਦ ਦਾ ਆਧਾਰ ਹੈ, ਆਸਰਾ ਹੈ।
ਚਾਰ ਸੀ ਹੈ
ਜਿਵੇਂ ਇੱਕ ਕਮਲ ਦਾ ਫੁੱਲ ਪਾਣੀ ਦੇ ਆਸਰੇ ਤੇ ਹਰਿਆਵਲ ਤੇ ਖੇੜੇ ਦੇ ਸਹਿਤ ਹੈ, ਪਾਣੀ ਸੁੱਕ ਜਾਏ ਤੇ ਕਮਲ ਦਾ ਫੁੱਲ ਵੀ ਸੁੱਕ ਤੇ ਸੜ ਜਾਂਦਾ ਹੈ।
ਫੁੱਲ ਹੈ ਜਾਏ ਜਾਂਦਾ
ਮਹਾਰਾਜ ਤੁਹਾਡੇ ਚਰਨ ਕਮਲ ਤੇ ਤੁਹਾਡਾ ਨਾਮ ਮੇਰੀ ਜਿੰਦ ਦਾ ਸਹਾਰਾ ਨੇ।
ਕਮਲ ਰਾਨੀ
ਮਹਾਰਾਜ ਕਹਿੰਦੇ ਚਰਨ ਕਮਲ ਸਿਉ ਪਿਆਰ, ਜਿਹਦਾ ਗੁਰੂ ਦੇ ਚਰਨ ਕਮਲਾਂ ਨਾਲ ਪਿਆਰ ਬਣ ਗਿਆ, ਉਹ ਜੀਵ ਆਤਮਾ ਖੇੜੇ ਦੇ ਸਹਿਤ ਹੋ ਗਈ।
ਕਮਲ ਪਿਆਰ ਗਿਆ ਮਾ ਗਈ
ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਉਹਦਾ ਮਨ ਤੇ ਉਹਦਾ ਤਨ ਵਾਹਿਗੁਰੂ ਪਰਮਾਤਮਾ ਦੇ ਸੱਚੇ ਪ੍ਰੇਮ ਵਿੱਚ ਰੰਗਿਆ ਗਿਆ ਤੇ ਇੱਕ ਪਰਮਾਤਮਾ ਦੇ ਨਾਮ ਨੂੰ ਹੀ ਆਧਾਰ ਬਣਾਇਆ, ਆਸਰਾ ਬਣਾਇਆ।
ਮਨ ਗਿਆ ਆਇਆ
ਉਹ ਕਿਸੇ ਹੋਰ ਆਸਰੇ ਤੇ ਨਹੀਂ ਜਿਉਂਦਾ, ਜਿਹੜਾ ਵਾਹਿਗੁਰੂ ਪਰਮੇਸ਼ਵਰ ਦੇ ਨਾਮ ਨੂੰ ਆਸਰਾ ਬਣਾ ਲਏ।
ਦਾ ਨਾਲ
ਤੇ ਇਹ ਹਕੀਕਤ ਹੈ, ਸਤਿਗੁਰੂ ਕਹਿਣ ਲੱਗੇ ਜਿਹਨੇ ਸੱਚੇ ਨਾਮ ਨੂੰ ਆਪਣਾ ਆਧਾਰ ਆਸਰਾ ਬਣਾਇਆ ਨਾ, ਸਤਿਗੁਰੂ ਕਿਰਪਾ ਕਰਦੇ ਨੇ, ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਦੇ ਨੇ, ਉਹਦੇ ਸਾਰੇ ਦੁੱਖ ਕੱਟਦੇ ਨੇ, ਉਹਦੇ ਜੀਵਨ ਅੰਦਰ ਸੁੱਖ ਤੇ ਸ਼ਾਂਤੀ ਭਰ ਦਿੰਦੇ ਨੇ।
ਹੈ ਆਇਆ ਦੇ ਨੇ ਦੇ ਨੇ ਦੇ ਨੇ
ਆਪਾਂ ਸਾਰੇ ਆਨੰਦ ਸਾਹਿਬ ਦਾ ਜਾਪ ਪੜ੍ਹਦੇ ਸੁਣਦੇ ਹਾਂ ਤੇ ਚੌਥੀ ਪੌੜੀ ਵਿੱਚ ਮਹਾਰਾਜ ਕਹਿਣ ਲੱਗੇ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ।
ਦੇ ਆ ਲੱਗੇ ਆਧਾਰੋ ਮੇਰਾ ਆਈਆਂ ਪਿਆ ਆਈਆਂ ਉਹ ਆਈਆਂ
ਕਹੈ ਨਾਨਕ ਸੁਨੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਉਹ ਨਾਮ
ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ।
ਰੰਗ ਆਧਾਰ
ਜੇ ਅਸੀਂ ਨਾਮ ਦਾ ਆਸਰਾ ਲਾਂਗੇ ਨਾ, ਤੇ ਚੇਤੇ ਰੱਖਿਓ ਨਾਮ ਇਸ ਲੋਕ ਵਿੱਚ ਵੀ ਸਾਡੀ ਸਹਾਇਤਾ ਕਰੇਗਾ ਤੇ ਪਰਲੋਕ ਵਿੱਚ ਵੀ ਸਾਡੀ ਸਹਾਇਤਾ ਕਰੇਗਾ।
ਦਿਨ ਕਰੇਗਾ ਕਰੇਗਾ
ਇੱਕ ਬਾਣੀ ਦਾ ਹੋਰ ਸ਼ਬਦ ਆਉਂਦਾ, ਜੀਅਰੇ ਓਲਾ ਨਾਮ ਕਾ, ਅਵਰ ਜੇ ਕਰਨ ਕਰਾਵਨੋ ਤਿਨ ਮੈਂ ਭਉ ਹੈ ਜਾਮ ਕਾ।
ਕਾ ਕਾ
ਮਹਾਰਾਜ ਕਹਿਣ ਲੱਗੇ, ਹੇ ਜਿੰਦੇ, ਤੈਨੂੰ ਤੇ ਸਹਾਰਾ ਹੀ ਨਾਮ ਦਾ ਹੈ, ਤੂੰ ਪਰਲੋਕ ਵਿੱਚ ਵੀ ਜਾਏ ਤੇ ਇਹ ਨਾਮ ਨੇ ਤੇਰਾ ਸਹਾਰਾ ਬਣਨਾ ਹੈ।
ਦੇ ਹੈ ਜਾਏ ਬਣਨਾ
ਮਹਾਰਾਜ ਤੇ ਬਾਣੀ ਵਿੱਚ ਆਪਾਂ ਸੁਖਮਨੀ ਸਾਹਿਬ ਤੁਸੀਂ ਸਾਰੇ ਬਹੁਤ ਜ਼ਿਆਦਾ ਜਾਪ ਕਰਦੇ ਹੋ।
ਦੇ
ਮਹਾਰਾਜ ਕਹਿੰਦੇ ਜਿੱਥੇ ਤੇਰੀ ਮਾਂ, ਤੇਰਾ ਬਾਪ, ਤੇਰਾ ਭਰਾ, ਭੈਣ, ਧੀਆਂ, ਪੁੱਤਰ, ਪਰਿਵਾਰ ਕੋਈ ਵੀ ਸਹਾਈ ਨਹੀਂ ਹੋ ਸਕਦਾ।
ਹੈ
ਉੱਥੇ ਨਾਮ ਨੇ ਸਹਾਇਤਾ ਕਰਨੀ ਏ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਇਸ ਲਈ ਉਹਨਾਂ ਗੁਰਮੁਖਾਂ ਨੇ ਸੱਚੇ ਨਾਮ ਨੂੰ ਆਧਾਰ ਬਣਾਇਆ। ਮਹਾਰਾਜ ਕਹਿਣ ਲੱਗੇ, ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ, ਇੱਕ ਪਰਮਾਤਮਾ ਦੇ ਨਾਮ ਦਾ ਆਸਰਾ ਤੱਕਿਆ। ਉਹ ਕਈ ਆਸਰੇ ਨਹੀਂ ਗੁਰਮੁਖੋ, ਇੱਕੋ ਨਾਮ ਦੇ ਆਸਰੇ ਤੇ ਜ਼ਿੰਦਗੀ ਬਤੀਤ ਕਰਦੇ ਨੇ। ਜਿਹਦੇ ਕੋਲ ਨਾਮ ਆ ਗਿਆ ਹੈ, ਉਹਦੇ ਕੋਲ ਨਾਮੀ ਵੀ ਆ ਜਾਂਦਾ ਹੈ, ਪਰਮਾਤਮਾ ਵੀ ਆ ਜਾਂਦਾ ਹੈ। ਇਸੇ ਕਰਕੇ ਮਹਾਰਾਜ ਕਹਿੰਦੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਧਰੇ ਮੂਚਾ। ਪਰਮਾਤਮਾ ਦਾ ਸਿਮਰਨ ਨਾਮ ਸਭ ਤੋਂ ਉੱਚਾ ਆ, ਤੇ ਇਹਨੂੰ ਸਿਮਰ ਸਿਮਰ ਕੇ ਵੱਡੇ ਵੱਡੇ ਪਾਪੀ, ਜਿਨ੍ਹਾਂ ਨੂੰ ਲੋਕੀ ਕਹਿੰਦੇ ਸਨ ਇਹ ਨੀਚ ਨੇ, ਮਹਾਰਾਜ ਕਹਿਣ ਲੱਗੇ ਉਹ ਵੀ ਉੱਚੀ ਪਦਵੀ ਨੂੰ ਪ੍ਰਾਪਤ ਹੋ ਗਏ। ਇਸ ਲਈ ਤੂੰ ਨਾਮ ਨੂੰ ਆਧਾਰ ਬਣਾ। ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਤੇ ਜਿੰਨੇ ਨਾਮ ਨੂੰ ਆਧਾਰ ਬਣਾ ਲਿਆ ਨਾ, ਉਹਨੂੰ ਆ ਸੰਸਾਰ ਦੀ ਮੋਹ ਮਾਇਆ ਦੇ ਜਿੰਨੇ ਪਦਾਰਥ ਨੇ ਮਾਇਕ, ਉਹਨੂੰ ਗੁਰਮੁਖੋ ਇਹ ਤੇ ਜ਼ਹਿਰੀਲੇ ਲੱਗਦੇ ਨੇ। ਸਤਿਗੁਰੂ ਕਹਿਣ ਲੱਗੇ, ਵਿਖਿਆ ਰੰਗ ਕੁੜਾਵਿਆ, ਇਹ ਝੂਠਾ ਪਿਆਰ ਹੈ ਦੁਨਿਆਵੀ ਪਦਾਰਥਾਂ ਦਾ। ਦਿਸਨ ਸਭੇ ਛਾਰ, ਇਹ ਤੇ ਰਾਖ ਹੋ ਜਾਣ ਵਾਲੇ ਨੇ। ਸਤਿਗੁਰੂ ਕਹਿਣ ਲੱਗੇ, ਹਰ ਹਰ ਨਾਮ ਕਮਾਵਨਾ ਨਾਨਕ ਇਹੋ ਧਨ ਸਾਰ। ਇਹ ਜਿਹੜਾ ਨਾਮ ਦਾ ਧਨ ਏ ਨਾ, ਵਾਹਿਗੁਰੂ ਜੀ ਦੇ ਨਾਮ ਸਿਮਰਨ ਦਾ ਧਨ, ਇਹ ਸ੍ਰੇਸ਼ਟ ਧਨ ਹੈ। ਇਹ ਤੇ ਲੋਕ ਵਿੱਚ ਵੀ ਨਿਭਦਾ ਹੈ ਤੇ ਪਰਲੋਕ ਵਿੱਚ ਵੀ ਨਿਭਦਾ ਹੈ। ਸਤਿਗੁਰੂ ਕਹਿਣ ਲੱਗੇ, ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਉਹ ਫਿਰ ਰੂਹਾਂ, ਉਹ ਜੀਵ ਆਤਮਾਵਾਂ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਬਹਿ ਕੇ ਨਾਮ ਅੰਮ੍ਰਿਤ ਰਸ ਦੀ ਬੂੰਦ ਨੂੰ ਪੀਂਦੀਆਂ ਨੇ, ਉਹ ਨਾਮ ਰਸ ਨੂੰ ਚੱਖਦੇ ਨੇ। ਉਹ ਤੇ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਨ ਸ਼ਬਦ ਵਿਚਾਰਾ। ਉਹ ਤੇ ਗੁਰਮੁਖੋ ਸ਼ਬਦ ਵਿਚਾਰ ਦੇ ਵਿੱਚੋਂ, ਨਾਮ ਸਿਮਰਨ ਦੇ ਵਿੱਚੋਂ, ਗੁਰਬਾਣੀ ਕੀਰਤਨ ਦੇ ਵਿੱਚੋਂ ਵੀ ਅੰਮ੍ਰਿਤ ਰਸ ਨੂੰ ਮਾਣਦੇ ਪਏ ਨੇ, ਨਾਮ ਦਾ ਰਸ ਲੈਂਦੇ ਨੇ। ਸਤਿਗੁਰੂ ਕਹਿਣ ਲੱਗੇ, ਪਰ ਇਹ ਤੇ ਪਰਮਾਤਮਾ ਦੇ ਪਿਆਰਿਆਂ ਦੀ ਸੰਗਤ ਕਰਾਂਗੇ ਨਾ, ਤੇ ਫਿਰ ਰੰਗਤ ਆਪਣੇ ਆਪ ਚੜ੍ਹਦੀ ਜਾਏਗੀ। ਅੱਜ ਅਸੀਂ ਸੰਗਤ ਕਰਦੇ ਨਹੀਂ, ਅੱਜ ਸਾਡਾ ਸੁਭਾਅ ਬਣ ਗਿਆ ਵੀ ਅਸੀਂ ਸੰਗਤ ਵਿੱਚ ਆਉਣਾ ਨਹੀਂ ਚਾਹੁੰਦੇ। ਗੁਰਮੁਖੋ, ਇਹ ਜ਼ਰੂਰੀ ਹੈ। ਮਹਾਰਾਜ ਨੇ ਇਸੇ ਕਰਕੇ ਲਿਖਿਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਕਿ ਜਿਹੜਾ ਗੁਰੂ ਕੀ ਸੰਗਤ ਵਿੱਚ ਆ ਗਿਆ, ਮਹਾਰਾਜ ਕਹਿਣ ਲੱਗੇ ਉਹਦਾ ਤੇ ਪਾਰ ਉਤਾਰਾ ਹੋ ਗਿਆ। ਗੁਰੂ ਦੀ ਕਿਰਪਾ ਨਾਲ ਉਹਨੂੰ ਪਦਮ ਪਦਵੀ ਪਰਮ ਪਦਵੀ ਮਿਲੀ। ਤੇ ਮਹਾਰਾਜ ਕਹਿਣ ਲੱਗੇ ਇੱਥੇ ਤੇ ਸੁੱਕੀਆਂ ਲੱਕੜਾਂ ਵੀ ਹਰੀਆਂ ਹੋ ਜਾਂਦੀਆਂ। ਭਾਵ ਜਿਹੜਾ ਜਨਮਾਂ ਜਨਮਾਂ ਦਾ ਮਨ ਅੰਦਰ ਸੋਕਾ ਪਿਆ ਨਾ, ਗੁਰੂ ਕਿਰਪਾ ਦੇ ਨਾਲ ਉਹ ਵੀ ਹਰਿਆ ਭਰਿਆ ਹੋ ਜਾਂਦਾ ਹੈ। ਵਨ ਤਿਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਉਹ ਵਾਹਿਗੁਰੂ ਪਰਮਾਤਮਾ ਜਿਹੜਾ ਸਮਰੱਥ, ਜਿਹਨੂੰ ਮਹਾਰਾਜ ਕਹਿਣ ਲੱਗੇ ਸਭਨਾ ਗੱਲਾਂ ਸਮਰੱਥ ਸੁਆਮੀ, ਜਿਹੜਾ ਸਾਰੀਆਂ ਗੱਲਾਂ ਕਰਨ ਦੇ ਸਮਰੱਥ ਹੈ, ਜਿਹਦੇ ਕੋਲ ਸਾਰੀ ਤਾਕਤ ਹੈ। ਮਹਾਰਾਜ ਕਹਿਣ ਲੱਗੇ ਉਹ ਸਭ ਕੁਝ ਕਰ ਸਕਦਾ ਹੈ, ਸਮਰੱਥ ਪੁਰਖ। ਫਿਰ ਉਹ ਰਮਿਆ ਹੋਇਆ ਅਪਾਰ ਬੇਅੰਤ ਹੈ, ਉਹਦਾ ਕੋਈ ਅੰਤ ਨਹੀਂ। ਵਨ ਤਿੰਨ ਪ੍ਰਭ ਸੰਗ ਮੌਲਿਆ, ਇਹ ਜਿੰਨੇ ਜੰਗਲ ਦੇ ਕੱਖ ਘਾਹ ਤੋਂ ਲੈ ਕੇ ਜ਼ਰੇ ਜ਼ਰੇ ਤੋਂ ਲੈ ਕੇ ਪਰਮਾਤਮਾ ਹਰ ਚੀਜ਼ ਵਿੱਚ ਰਮਿਆ ਹੋਇਆ ਬਿਰਾਜਮਾਨ ਹੈ। ਉਹ ਤੇ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਉਹ ਤੇ ਗੁਰਮੁਖੋ ਕੁਦਰਤ ਦੇ ਵਿੱਚ ਕਾਦਰ ਵਸਦਾ ਪਿਆ ਜੇ। ਮਹਾਰਾਜ ਕਹਿਣ ਲੱਗੇ ਨਾਨਕ ਸੱਚ ਦਾਤਾਰ ਸਨਾਖਤ ਕੁਦਰਤੀ। ਜੇ ਤੂੰ ਸੱਚੇ ਦਾਤਾਰ ਪਿਤਾ ਦੀ ਸ਼ਨਾਖਤ ਕਰਨੀ ਹੈ ਨਾ, ਫਿਰ ਉਹਦੀ ਕੁਦਰਤ ਵਿੱਚੋਂ ਕਰ। ਸਤਿਗੁਰੂ ਕਹਿਣ ਲੱਗੇ ਉਹ ਹਰ ਥਾਂ ਤੇ ਰਮਿਆ ਹੋਇਆ। ਹਰ ਮਿਲਨੈ ਨੂੰ ਮਨ ਲੋਚਦਾ, ਕਰਮ ਮਿਲਾਵਨ ਹਾਰ। ਹਰ ਇੱਕ ਦਾ ਮਨ ਲੋਚਦਾ ਵੀ ਉਸ ਵਾਹਿਗੁਰੂ ਪਰਮਾਤਮਾ ਨੂੰ ਮਿਲਾਂ, ਪਰ ਮਹਾਰਾਜ ਕਹਿਣ ਲੱਗੇ ਇਹ ਤੇ ਉਹਦੀ ਬਖਸ਼ਿਸ਼, ਉਹਦਾ ਤਰਸ ਹੈ, ਉਹ ਮਿਹਰ ਕਰੇ, ਉਹ ਕਿਰਪਾ ਕਰੇ ਤੇ ਜੀਵ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਆ ਜਿੰਨੇ ਆਪਾਂ ਸੰਗਤ ਵਿੱਚ ਆਏ ਹਾਂ ਨਾ, ਕਦੇ ਮਨ ਵਿੱਚ ਇਹ ਫੁਰਨਾ ਨਾ ਬਣਾਈਏ ਵੀ ਅਸੀਂ ਚੱਲ ਕੇ ਆਏ ਹਾਂ। ਨਹੀਂ, ਅਸੀਂ ਚੱਲ ਕੇ ਨਹੀਂ ਆਏ, ਸਾਨੂੰ ਗੁਰੂ ਲੈ ਕੇ ਆਇਆ। ਮਹਾਰਾਜ ਕਹਿਣ ਲੱਗੇ ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੇ। ਆਪ ਹੀ ਸੰਗਤ ਵਿੱਚ ਸੱਦਾ ਮਾਰ ਕੇ, ਆਵਾਜ਼ ਮਾਰ ਕੇ ਲੈ ਕੇ ਆਉਂਦਾ ਜੇ। ਸਤਿਗੁਰੂ ਅੱਗੇ ਬਖਸ਼ਿਸ਼ ਕਰਦੇ ਨੇ, ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਜਿਨ੍ਹਾਂ ਜੀਵ ਰੂਪੀ ਸਖੀਆਂ ਨੇ ਵਾਹਿਗੁਰੂ ਪਰਮਾਤਮਾ ਨੂੰ ਪਾ ਲਿਆ ਨਾ, ਮਹਾਰਾਜ ਕਹਿਣ ਲੱਗੇ ਉਹਨਾਂ ਤੋਂ ਬਲਿਹਾਰ ਜਾਈਏ, ਉਹਨਾਂ ਤੋਂ ਕੁਰਬਾਨ ਜਾਈਏ ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਕਰ ਲਈ। ਕਿਉਂਕਿ ਜਿਹੜੀਆਂ ਖਸਮ ਵਾਲੀਆਂ ਹੋ ਗਈਆਂ, ਜਿਹੜੀਆਂ ਸੁਹਾਗਨਾਂ ਨੇ, ਉਹ ਆਪਣੇ ਪਤੀ ਤੋਂ ਬਿਨਾਂ, ਆਪਣੇ ਖਾਵੰਦ ਤੋਂ ਬਿਨਾਂ ਦੂਜੇ ਦੀ ਝਾਕ ਨਹੀਂ ਰੱਖਦੀ। ਮਹਾਰਾਜ ਕਹਿਣ ਲੱਗੇ, ਤੂੰ ਡੇਂਦੀਏ ਸੁਹਾਗ ਕੂ ਤਉ ਤਨ ਕਾਈ ਕੋਰ, ਜਿਨ੍ਹਾਂ ਨਾਉ ਸੁਹਾਗਨੀ ਤਿੰਨਾ ਝਾਕ ਨਾ ਹੋਰ। ਮਹਾਰਾਜ ਕਹਿਣ ਲੱਗੇ ਇਸ ਲਈ ਉਹਨਾਂ ਤੋਂ ਬਲਿਹਾਰ ਜਾਈਏ ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਕਰ ਲਈ। ਨਾਨਕ ਹਰ ਜੀ ਮਾਇਆ ਕਰ, ਸ਼ਬਦ ਸਵਾਰਨ ਹਾਰ। ਤੇ ਅਖੀਰ ਤੇ ਮਹਾਰਾਜ ਕਹਿਣ ਲੱਗੇ ਬੇਨਤੀ ਕਰਿਆ ਕਰ ਕਿ ਹੇ ਵਾਹਿਗੁਰੂ ਪਰਮਾਤਮਾ, ਮੇਰੇ ਤੇ ਮਾਇਆ ਕਿਰਪਾ ਕਰ, ਆਪਣੇ ਸ਼ਬਦ ਦੇ ਰਾਹੀਂ ਮੇਰੇ ਇਸ ਜੀਵਨ ਨੂੰ ਸਵਾਰ ਦੇ। ਤੇ ਗੁਰਮੁਖੋ ਸ਼ਬਦ ਦੇ ਰਾਹੀਂ ਜੀਵਨ ਸਵਾਰਿਆ ਜਾ ਸਕਦਾ ਹੈ। ਤਾਂ ਹੀ ਮਹਾਰਾਜ ਕਹਿੰਦੇ ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਨ ਬਿਰਦ ਰਖਾਵੋ। ਮਹਾਰਾਜ ਤੁਸੀਂ ਤੇ ਆਪਣਾ ਬਿਰਦ ਸੰਭਾਲੋ, ਅਸੀਂ ਤੇ ਭੁੱਲਣ ਹਾਰੇ ਥੋੜੀ ਮੱਤ ਵਾਲੇ ਹਾਂ, ਤੁਸੀਂ ਤੇ ਅਨਕ ਵਿਧੀ ਸਮਝਾਵੋ। ਅਨੇਕਾਂ ਵਿਧੀਆਂ ਤੇ ਢੰਗਾਂ ਦੇ ਨਾਲ ਇਹ ਜੀਵ ਨੂੰ ਸਮਝਾ ਲੈਂਦੇ ਹੋ, ਭੁੱਲੇ ਹੋਏ ਨੂੰ ਸਿੱਧੇ ਰਸਤੇ ਤੇ ਪਾਉਣ ਵਾਲੇ ਹੋ। ਮਹਾਰਾਜ ਮੇਰੇ ਤੇ ਵੀ ਕਿਰਪਾ ਕਰੋ, ਇਹ ਮਨ ਵਾਰ-ਵਾਰ ਦੂਜੇ ਪਾਸੇ ਜਾਂਦਾ ਹੈ, ਇਹਨੂੰ ਆਪਣੇ ਚਰਨਾਂ ਨਾਲ ਜੋੜੋ, ਇਹਨੂੰ ਆਪਣੇ ਸ਼ਬਦ ਦੇ ਲੜ ਲਾਓ। ਸਾਵਨ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਤਿਗੁਰੂ ਕਹਿਣ ਲੱਗੇ ਸਾਵਨ ਦੇ ਮਹੀਨੇ ਵਿੱਚ ਅਸਲ ਵਿੱਚ ਉਹ ਸੁਹਾਗਨਾਂ ਨੇ ਜਿਨ੍ਹਾਂ ਨੇ ਰਾਮ ਨਾਮ ਉਰ ਹਾਰ, ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਰੂਪੀ ਗਲੇ ਦਾ ਹਾਰ ਬਣਾ ਲਿਆ। ਭਾਵ ਉਹ ਪਰਮਾਤਮਾ ਦੇ ਨਾਮ ਤੋਂ ਕਦੇ ਦੂਰ ਨਹੀਂ ਹੁੰਦੇ, ਉਹਦੇ ਨਾਮ ਸਿਮਰਨ ਨਾਲ ਜੁੜੇ ਰਹਿੰਦੇ ਨੇ, ਨਾਮ ਨਾਲ ਇੰਨਾ ਪਿਆਰ ਪਾ ਲੈਂਦੇ ਨੇ ਜਿਵੇਂ ਮਾਰੂਥਲ ਦੀ ਧਰਤੀ ਦੇ ਅੰਦਰ ਲੋਕ ਪਾਣੀ ਨਾਲ ਪਿਆਰ ਕਰਦੇ ਨੇ। ਜਿਵੇਂ ਰਾਜਸਥਾਨ ਦੇ ਅੰਦਰ ਮਾਰੂਥਲ ਹੈ ਨਾ, ਉੱਥੇ ਲੋਕੀ ਪਾਣੀ ਦੀ ਕੀਮਤ ਨੂੰ ਜਾਣਦੇ ਨੇ, ਪਾਣੀ ਨਾਲ ਪਿਆਰ ਕਰਦੇ ਨੇ। ਊਠ ਜਿਹੜਾ ਆ ਉਹ ਦਰਖਤਾਂ ਉੱਪਰ ਚੜ੍ਹੀ ਹੋਈ ਵੇਲ ਦੇ ਨਾਲ ਪਿਆਰ ਕਰਦਾ ਹੈ। ਮਹਾਰਾਜ ਕਹਿਣ ਲੱਗੇ ਜਿਵੇਂ ਇੱਕ ਹਿਰਨ ਘੰਡੇ ਹੇੜੇ ਦੀ ਆਵਾਜ਼ ਤੇ ਆਪਾ ਕੁਰਬਾਨ ਕਰ ਦਿੰਦਾ ਹੈ, ਇਸ ਤਰ੍ਹਾਂ ਮੇਰੇ ਮਨ ਵਿੱਚ ਪਰਮਾਤਮਾ ਦੇ ਨਾਮ ਦਾ ਪਿਆਰ ਹੈ।
ਮਾਰਵਾੜ ਜੈਸੇ ਨੀਰ ਬਾਲਹਾ ਬੇਲ ਬਾਲਹਾ ਕਰ ਹਲਾ, ਜਿਉ ਕੋ ਰੰਕ ਨਿਸਨਾਦ ਬਾਲਹਾ ਤਿਉ ਮੇਰੇ ਮਨ ਰਾਮਈਆ। ਤੇਰਾ ਨਾਮ ਰੂੜੋ ਰੂਪ ਰੂੜੋ ਅਤ ਰੰਗ ਰੂੜੋ ਮੇਰੋ ਰਾਮਈਆ। ਸਤਿਗੁਰੂ ਕਹਿਣ ਲੱਗੇ ਇੰਨਾ ਪਿਆਰ ਹੈ ਕਿ ਉਹ ਵਾਹਿਗੁਰੂ ਪਰਮਾਤਮਾ ਦੇ ਨਾਮ ਦੇ ਨਾਲ ਜਿਵੇਂ ਗੁਰਮੁਖੋ ਧਰਤੀ ਬਰਸਾਤੀ ਪਾਣੀ ਤੋਂ ਬਿਨਾਂ ਸੁੱਕ ਜਾਂਦੀ ਏ, ਮੀਂਹ ਪਵੇ ਤੇ ਧਰਤੀ ਵੀ ਗੁਰਮੁਖੋ ਹਰਿਆਵਲਤਾ ਦੇ ਸਹਿਤ ਹੋ ਜਾਂਦੀ ਏ। ਜਿਵੇਂ ਗੁਰਮੁਖੋ ਇੱਕ ਜਿਹੜਾ ਭਵਰਾ ਹੈ ਉਹ ਖਿੜੇ ਹੋਏ ਫੁੱਲ ਦੀ ਬਾਸ਼ਨਾ ਤੇ ਆਪਾ ਕੁਰਬਾਨ ਕਰ ਦਿੰਦਾ ਹੈ। ਜਿਵੇਂ ਇੱਕ ਕੋਇਲ ਅੰਬ ਦੇ ਬੂਟੇ ਨਾਲ ਪਿਆਰ ਪਾਉਂਦੀ ਏ, ਉਹਦੇ ਤੇ ਬੈਠ ਕੇ ਮਿੱਠੇ ਮਿੱਠੇ ਗੀਤ ਗਾਉਂਦੀ ਏ, ਵਾਹਿਗੁਰੂ ਦੇ ਨਾਮ ਨਾਲ ਇੰਨਾ ਪਿਆਰ। ਜਿਉ ਧਰਨੀ ਕਉ ਇੰਦਰ ਬਾਲਹਾ ਕੁਸਮ ਬਾਸ ਜੈਸੇ ਭਵ ਰਲਾ। ਤੇ ਮਹਾਰਾਜ ਕਹਿਣ ਲੱਗੇ ਜਿਉ ਕੋਕੁਲ ਕੋ ਅੰਬ ਬਾਲਹਾ ਤਿਉ ਮੇਰੇ ਮਨ ਰਾਮਈਆ। ਇੰਨਾ ਪਿਆਰ ਵਾਹਿਗੁਰੂ ਪਰਮਾਤਮਾ ਦੇ ਨਾਮ ਨਾਲ। ਚਕਵੀ ਕੋ ਜੈਸੇ ਸੂਰ ਬਾਲਹਾ, ਜਿਵੇਂ ਇੱਕ ਚਕਵੀ ਸੂਰਜ ਦੇ ਨਾਲ ਪਿਆਰ ਕਰਦੀ ਏ। ਤੇ ਮਾਨ ਸਰੋਵਰ ਹੰਸਲਾ, ਜਿਵੇਂ ਮਾਨ ਸਰੋਵਰ ਦੇ ਨਾਲ ਹੰਸ ਦਾ ਪਿਆਰ ਏ ਨਾ, ਕਹਿਣ ਲੱਗੇ ਨਾਮ ਦੇ ਨਾਲ ਇੰਨਾ ਪਿਆਰ ਹੈ, ਜਿਉ ਤਰਨੀ ਕਉ ਕੰਤ ਬਾਲਹਾ ਤਿਉ ਮੇਰੇ ਮਨ ਰਾਮਈਆ। ਜਿਵੇਂ ਇੱਕ ਸੁਹਾਗਣ ਨੂੰ ਆਪਣੇ ਪਤੀ ਦੇ ਨਾਲ ਪਿਆਰ ਹੈ, ਪਤੀ ਦੀ ਤੜਫ ਹੈ ਅੰਦਰ, ਵਾਹਿਗੁਰੂ ਪਰਮਾਤਮਾ ਤੇਰੇ ਨਾਮ ਨਾਲ ਇੰਨਾ ਪਿਆਰ ਹੈ। ਫਿਰ ਮਹਾਰਾਜ ਕਹਿਣ ਲੱਗੇ ਬਾਰਕ ਕਉ ਜੈਸੇ ਖੀਰ ਬਾਲਹਾ, ਚਾਤਰਕ ਮੁਖ ਜੈਸੇ ਜਲ ਧਰਾ, ਮਛਲੀ ਕਉ ਜੈਸੇ ਨੀਰ ਬਾਲਹਾ ਤਿਉ ਮੇਰੇ ਮਨ ਰਾਮਈਆ। ਜਿਵੇਂ ਇੱਕ ਛੋਟਾ ਬੱਚਾ ਰੋਵੇ ਤੇ ਉਹਦਾ ਪਿਆਰ ਹੈ ਦੁੱਧ ਨਾਲ, ਮਾਂ ਉਹਨੂੰ ਚੁੱਕ ਕੇ ਛਾਤੀ ਨਾਲ ਲਾਉਂਦੀ ਏ ਤੇ ਬੱਚਾ ਚੁੱਪ ਹੋ ਜਾਂਦਾ ਹੈ। ਸਤਿਗੁਰੂ ਕਹਿਣ ਲੱਗੇ ਜਿਵੇਂ ਇੱਕ ਬੱਬੀਹਾ ਸਵਾਂਤੀ ਬੂੰਦ ਨੂੰ ਪਿਆਰ ਕਰਦਾ ਹੈ, ਭਾਵੇਂ ਦੁਨੀਆਂ ਦੇ ਉੱਪਰ ਅਨੇਕਾਂ ਸਰੋਵਰ, ਸਮੁੰਦਰ, ਨਦੀਆਂ ਨਾਲੇ ਪਾਣੀ ਦੇ ਨਾਲ ਭਰੇ ਨੇ, ਪਰ ਬਬੀਹਾ ਸਵਾਂਤੀ ਬੂੰਦ ਤੋਂ ਬਿਨਾਂ ਤੜਫਦਾ ਹੈ, ਉਹਦਾ ਪਿਆਰ ਹੀ ਸਵਾਂਤੀ ਬੂੰਦ ਦੇ ਨਾਲ ਹੈ। ਮਹਾਰਾਜ ਕਹਿਣ ਲੱਗੇ ਮਛ ਮਛਲੀ ਕਉ ਜੈਸੇ ਨੀਰ ਬਾਲਹਾ ਤਿਉ ਮੇਰੇ ਮਨ ਰਾਮਈਆ। ਜਿਵੇਂ ਇੱਕ ਮੱਛੀ ਪਾਣੀ ਤੋਂ ਬਿਨਾਂ ਤੜਫਦੀ ਹੈ, ਵਾਹਿਗੁਰੂ ਪਰਮਾਤਮਾ ਤੇਰੇ ਨਾਮ ਨਾਲ ਇੰਨਾ ਪਿਆਰ। ਸੱਚ ਜਾਣਿਓ ਇੱਦਾਂ ਦਾ ਪਿਆਰ ਕਿਤੇ ਵਾਹਿਗੁਰੂ ਪਰਮਾਤਮਾ ਦੇ ਨਾਮ ਨਾਲ ਬਣ ਜਾਏ, ਸਾਡਾ ਬਾਣੀ ਨਾਲ ਬਣ ਜਾਏ ਤੇ ਸਾਡਾ ਇਹ ਜੀਵਨ ਸੁਹੇਲਾ ਹੋ ਜਾਏ, ਸਾਡੇ ਜੀਵਨ ਵਿੱਚ ਸੁੱਖ ਆ ਜਾਣ। ਮਹਾਰਾਜ ਕਹਿਣ ਲੱਗੇ ਸਾਵਨ ਦਾ ਮਹੀਨਾ ਉਹਨਾਂ ਲਈ ਅੱਤ ਦਾ ਸੁਖਦਾਈ ਹੈ ਜਿਹੜੇ ਵਾਹਿਗੁਰੂ ਪਰਮਾਤਮਾ ਦੇ ਨਾਮ ਨਾਲ ਜੁੜੇ ਨੇ। ਗੁਰਮੁਖੋ ਇਹ ਆਪਾਂ ਸੰਖੇਪ ਜਿਹੀ ਵਿਚਾਰ ਕੀਤੀ ਏ, ਵੈਸੇ ਜੇ ਇਹਦੀ ਵਿਚਾਰ ਕਰੀਏ ਤੇ ਕਾਫੀ ਲੰਬਾ ਸਮਾਂ ਚਾਹੀਦਾ। ਅੱਜ ਸ਼ਹੀਦ ਭਾਈ ਸਾਹਿਬ ਭਾਈ ਤਾਰੂ ਸਿੰਘ ਦਾ ਸ਼ਹੀਦੀ ਦਿਵਸ ਵੀ ਹੈ। ਇਹਦੀ ਵਿਚਾਰ ਆਪਾਂ ਸ਼ਹੀਦੀ ਗਾਥਾ ਸ਼ਾਮਾਂ ਦੇ ਦੀਵਾਨਾਂ ਵਿੱਚ ਜਦੋਂ ਇਤਿਹਾਸ ਦੀ ਕਥਾ ਹੁੰਦੀ ਉਹਦੇ ਵਿੱਚ ਕਰਾਂਗੇ। ਸਤਿਗੁਰੂ ਕਿਰਪਾ ਕਰਨ, ਜੋ ਸਾਵਨ ਦਾ ਮਹੀਨਾ ਆਰੰਭ ਹੋਇਆ ਹੈ, ਮਹਾਰਾਜ ਕਿਰਪਾ ਕਰਨ ਆਪ ਸਮੂਹ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਭਨਾਂ ਦੇ ਘਰਾਂ ਵਿੱਚ, ਸਭਨਾਂ ਦੇ ਮਨਾਂ ਵਿੱਚ ਮਹਾਰਾਜ ਸੁੱਖ ਸ਼ਾਂਤੀ ਵਰਤਾਉਣ, ਸਭਨਾਂ ਨੂੰ ਚੜ੍ਹਦੀ ਕਲਾ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਇਹ ਸਾਉਣ ਦਾ ਮਹੀਨਾ ਬਤੀਤ ਕਰਾਉਣ। ਜੇ ਉਹਦੇ ਨਾਮ ਨਾਲ ਸਾਡਾ ਪਿਆਰ ਬਣ ਗਿਆ ਨਾ, ਤੇ ਸਾਡਾ ਜੀਵਨ ਹੀ ਸਫਲਾ ਹੈ। ਮਹਾਰਾਜ ਨੇ ਸਾਵਣ ਦਾ ਮਹੀਨਾ ਇਹ ਸਰੀਰ ਮਨੁੱਖਾ ਜਨਮ ਨੂੰ ਵੀ ਕਿਹਾ ਹੈ, ਤੇਰੇ ਹੁਕਮੈ ਸਾਵਨ ਆਇਆ, ਮੈਂ ਸੱਤ ਕਾ ਹਲ ਜੁਆਇਆ, ਨਾਉ ਬੀਜਣ ਲੱਗਾ ਆਸ ਕਰ, ਹਰ ਬੋਹਲ ਬਖਸ਼ ਜਮਾਏ ਜੀਓ। ਮਹਾਰਾਜ ਆ ਮਨੁੱਖਾ ਸਰੀਰ ਇਹ ਵੀ ਤੇ ਇੱਕ ਸਾਵਣ ਦਾ ਮਹੀਨਾ ਹੈ, ਇਹਦੇ ਵਿੱਚ ਕਿਰਪਾ ਕਰ ਬੱਦਲ ਬਣ ਕੇ ਨਾਮ ਅੰਮ੍ਰਿਤ ਦੀ ਵਰਖਾ ਕਰ ਤੇ ਇਹ ਵੀ ਹਰਿਆ ਭਰਿਆ ਹੋ ਜਾਏ। ਹੋਈਆਂ ਬੇਅੰਤ ਭੁੱਲਾਂ ਦੀ ਆਪ ਸੰਗਤ ਨੇ ਖਿਮਾ ਕਰ ਦੇਣੀ। ਬੜੇ ਟਿਕਾਅ ਦੇ ਨਾਲ ਤੁਸੀਂ ਸਾਰਿਆਂ ਬਾਣੀ ਦੀ ਵਿਚਾਰ ਸਰਵਣ ਕੀਤੀ ਏ ਔਰ ਬਹੁਤ ਸਾਰਾ ਮਾਣ ਵੀ ਕੀਤਾ ਹੈ। ਮਹਾਰਾਜ ਸਭਨਾਂ ਦੀਆਂ ਹਾਜ਼ਰੀਆਂ ਭੇਟਾਵਾਂ ਆਪਣੇ ਦਰ ਤੇ ਪ੍ਰਵਾਨ ਕਰਨ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।